ਸਿੰਘ ਸਲੌਦੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਸਟੂਡੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸ- ਸਰਦਾਰ ਗੁਰਦੀਪ ਸਿੰਘ ਜੀ ਕਾਲੀ, ਜੋ ਕਿ ਪੰਜਾਬ ਦੇ ਨਹੀਂ ਵੱਖ-ਵੱਖ ਮੁੱਦਿਆਂ ਦੇ ਉੱਪਰ, ਭਾਵੇਂ ਐਸਸੀ ਦਾ ਮੁੱਦਾ ਹੋਵੇ, ਬੀ ਬੀਸੀ ਦਾ ਮੁੱਦਾ ਹੋਵੇ, ਔਰ ਲੋਕ ਜਿਹੜੇ ਮੁੱਦੇ ਨੇ, ਜਿਹੜੇ ਮਸਲੇ ਨੇ, ਉਹਨਾਂ ਦੇ ਉੱਪਰ ਬੜੇ ਇਤਫਾਕ ਨਾਲ ਜਵਾਬ ਦਿੰਦੇ ਨੇ ਔਰ ਬੜੀ ਦ੍ਰਿੜਤਾ ਦੇ ਨਾਲ ਉਹਨਾਂ ਦੇ ਉੱਪਰ ਇਹ ਪਹਿਰਾ ਵੀ ਦੇ ਰਹੇ ਨੇ। ਸੋ ਸਾਡੇ ਨਾਲ ਆਪਾਂ ਵਿਚਾਰ ਖਟੜਾ ਪਿੰਡ ਦਾ ਵਿੱਚ ਐਸਸੀ ਭਾਈਚਾਰੇ ਦੇ ਨਾਲ ਅ, ਧੱਕਾ ਹੋ ਰਿਹਾ ਸਰਕਾਰ ਵੱਲੋਂ। ਜਿਹੜੀਆਂ ਜ਼ਮੀਨਾਂ ਸੀਗੀਆਂ, ਤੀਹ ਸਾਲ ਤੋਂ ਜ਼ਮੀਨਾਂ ਨੂੰ ਵਾਹ ਰਹੇ ਸੀ ਔਰ ਉਸ ਜ਼ਮੀਨ ਨੂੰ ਦੂ- ਵਿਰੋਧੀ ਧਿਰ ਦੇ ਨੇ ਉਹਨਾਂ ਨੂੰ ਹਥਿਆਉਣ ਵਾਸਤੇ ਜਿਹੜੇ ਇੱਕ ਦਿਨ ਪਹਿਲਾਂ ਨੋਟਿਸ ਲਾ ਕੇ ਉਸ ਜ਼ਮੀਨ ਦੇ ਉੱਪਰ ਬੋਲੀ ਦਾ ਜੋ ਮੁੱਦਾ, ਅ, ਦਲਿਤ ਭਾਈਚਾਰੇ ਦੀਆਂ ਜਿਹੜੀਆਂ ਜ਼ਮੀਨਾਂ ਦੀ ਅ, ਲੰਮੇ ਸਮੇਂ ਤੋਂ ਵਾਹ ਰਹੇ ਸੀਗੇ ਉਹ, ਔਰ ਇੱਕ ਸਾਰ ਹੀ ਉਹਨਾਂ ਨੇ ਕਹਿ ਦਿੱਤਾ ਵੀ ਕੱਲ੍ਹ ਨੂੰ ਇਹਦੀ ਬੋਲੀ ਹੈ।
ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ। ਸਰਕਾਰਾਂ ਦਾ ਪਝੱਤਰ ਸਾਲ ਤੋਂ ਨਾ ਇੱਕ ਅਕੀਦਾ ਬਣਿਆ ਹੋਇਆ ਵੀ ਜਿਹੜੀ depressed section of society, Dalit ਜਾਂ ਦੱਬੇ ਕੁਚਲੇ ਐਸਸੀ, ਐਸਟੀ, ਓਬੀਸੀ ਲੋਕ ਨੇ। ਪਹਿਲਾਂ ਤਾਂ ਸਾਨੂੰ ਪੋਲੀਟੀਕਲੀ ਤੌਰ ਤੇ ਜੋ ਸਰਕਾਰਾਂ ਬਣਦੀਆਂ ਨੇ, ਚਾਹੇ ਅਕਾਲੀਆਂ ਦੀ ਬਣਨ, ਕਾਂਗਰਸ ਦੀ, ਝਾੜੂ ਦੀ, ਉਹ ਸਾਨੂੰ ਕੁੱਟਦੇ ਨੇ, ਸਾਡੇ ਤੇ ਅੱਤਿਆਚਾਰ ਕਰਦੇ ਨੇ, ਸਾਡੇ ਸਾਧਨ ਖੋਹਦੇ ਨੇ। ਜਿੱਥੇ ਉਹਨਾਂ ਦਾ ਹੱਥ ਵਸ ਨਹੀਂ ਚੱਲਦਾ ਵੀ ਹੁਣ ਇਹ ਲੋਕ ਯੂਨਾਈਟ ਹੋ ਗਏ ਜਾਂ ਇੱਥੇ ਅਸੀਂ ਸਿੱਧੇ ਤੌਰ ਤੇ ਇਹਨਾਂ ਦੀਆਂ ਅ, ਹੱਥ- ਅ, ਜ਼ਮੀਨਾਂ ਜਾਇਦਾਦ ਹਥਿਆ ਨਹੀਂ ਸਕਦੇ, ਫਿਰ ਉਹ ਕੋਰਟ ਦਾ ਸਹਾਰਾ ਲੈਂਦੇ ਨੇ। ਉਹ ਕੋਰਟ ਦੇ ਥਰੂ ਫਿਰ ਆਰਡਰ ਲੈ ਕੇ ਆਉਂਦੇ ਨੇ, ਫਿਰ ਉਹਨੂੰ ਇੰਪਲੀਮੈਂਟ ਪ੍ਰਸ਼ਾਸਨ ਕਰਦਾ। ਇਸ ਲਈ ਇੱਕ ਦੇਸ਼ ਦੇ ਅੰਦਰ ਸਦੀਆਂ ਤੋਂ ਇੱਕ ਪਰੰਪਰਾ ਚੱਲੀ ਆ ਰਹੀ ਹੈ ਕਿ ਇੱਥੇ ਜਿਹੜੇ ਪਚਾਸੀ ਪਰਸੈਂਟ ਮੂਲ ਨਿਵਾਸੀ ਲੋਕ ਨੇ, ਜਿਨ੍ਹਾਂ ਨੂੰ ਅਸੀਂ ਸ਼ੂਦਰ ਜਾਂ ਅਤੀ ਸ਼ੂਦਰ ਕਹਿੰਦੇ ਆ, ਉਹ ਸਦੀਆਂ ਤੋਂ ਵਾਂਝੇ ਕੀਤੇ ਹੋਏ ਸੀਗੇ ਅ, ਸਾਧਨਾਂ ਤੋਂ, ਐਜੂਕੇਸ਼ਨ ਤੋਂ, ਲੈਂਡ ਤੋਂ। ਹੁਣ ਜਦ Constitution of India Baba Sahib doctor Bhim Rao Ambedkar ਸਾਹਿਬ ਨੇ ਲਿਖਤਾ, ਉਹਦੇ ਵਿੱਚ ਲਿਖਤਾ ਵੀ ਜਿਹਦੀ ਜਿੰਨੀ ਆਬਾਦੀ ਉਹਦੀ ਉਨੀ ਹਿੱਸੇਦਾਰੀ। ਜੇ ਅਸੀਂ ਪੰਜਾਬ ਦੇ ਵਿੱਚ ਬਿਆਲੀ ਪਰਸੈਂਟ ਆ, ਤਾਂ ਸਾਨੂੰ ਜਿਹੜਾ ਸੌ ਦੇ ਵਿੱਚੋਂ ਬਿਆਲੀ ਪਰਸੈਂਟ ਜੇ ਪੋਸਟਾਂ ਨੇ, ਚਾਹੇ ਜ਼ਮੀਨ ਆ, ਚਾਹੇ ਇੰਡਸਟਰੀ ਹੈ, ਕੋਈ ਵੀ ਹਿੱਸਾ ਉਹਦੇ ਵਿੱਚ ਸਾਡਾ ਬਿਆਲੀ ਪਰਸੈਂਟ ਹਿੱਸਾ ਬਣਦਾ। ਇਹ ਲੋਕਾਂ ਨੂੰ ਪਤਾ ਵੀ ਜੇ ਇਹ ਲੋਕ ਜਾਗਰੂਕ ਹੋ ਕੇ ਆਪਣੇ ਹੱਕਾਂ ਤੇ ਪਹਿਰਾ ਦੇਤਾ ਤਾਂ ਇਹ ਬਿਆਲੀ ਪਰਸੈਂਟ ਲੋਕ ਨੇ ਤਾਂ ਇਹ ਸਾਧਨਾਂ ਤੇ ਕਬਜ਼ਾ ਕਰ ਲੈਣਗੇ। ਔਰ ਜਿਹੜੀ ਅਸੀਂ ਇੱਕ ਅ, ਅ, ਇਹਨਾਂ ਦਾ ਸਦੀਆਂ ਤੋਂ ਰਾਜ ਚੱਲਿਆ ਹੁੰਦਾ, ਪੈਸੇ ਦੇ ਜ਼ੋਰ ਤੇ, ਗੁੰਡਾਗਰਦੀ ਦੇ ਜ਼ੋਰ ਤੇ ਸਾਤੋਂ ਸਾਧਨ ਖੋਹੇ ਨੇ, ਵੀ ਇਹਨਾਂ ਕੋਲ ਜਿੱਦਣ ਸਾਧਨ ਆ ਗਏ ਤਾਂ ਇਹ ਦੁਨੀਆ ਦੀ ਸਭ ਤੋਂ ਤਾਕਤਵਰ ਕੌਮ ਹੋਊਗੀ ਔਰ ਪੰਜਾਬ ਦੇ ਵਿੱਚ ਮੁੜ ਕੇ ਕਿਸੇ ਦਾ ਰਾਜ ਨਹੀਂ ਆਉਣਾ। ਉਹਦਾ ਉਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਅੱਜ ਅਸੀਂ ਪਿੰਡ ਪਿੰਡ ਕੁੱਟ ਖਾ ਰਹੇ, ਜਿਵੇਂ ਤੁਸੀਂ ਖਟੜੇ ਪਿੰਡ ਦੀ ਗੱਲ ਕਰੀ। ਸਾਡਾ ਜਿਹੜਾ ਦਲਿਤ ਸਮਾਜ ਹੈ ਢੇਰੀਆਂ 'ਚ ਵੰਡਿਆ ਗਿਆ।
ਅਸੀਂ ਇੱਕ ਸਾਨੂੰ ਪਾਰਟੀ ਕੁੱਟਦੀ ਹੈ, ਜਿਹੜੀ ਰਾਜ ਕਰਦੀ ਹੈ ਉਹ ਕੁੱਟਦੀ ਹੈ, ਜਿਹੜੀ ਰਾਜ ਕਰਕੇ ਗਈ ਹੈ ਸਾਨੂੰ ਕੁੱਟਦੀ ਸੀ, ਉਹ ਆ ਕੇ ਸਾਡੇ ਹੱਕ 'ਚ ਆ ਜਾਂਦੀ, ਉਹਨਾਂ ਨੂੰ ਬਚਾਉਣ ਆ ਜਾਂਦੀ ਆ। ਮਤਲਬ ਕੁੱਟਦੇ ਦੋਏ ਨੇ, ਇੱਕ ਬਚਾਉਣ 'ਚ ਇੱਕ ਉਹ ਕਰਨ ਦੇ ਵਿੱਚ। ਇਸ ਲਈ ਲੋਕਾਂ ਨੂੰ ਮੈਂ ਬੇਨਤੀ ਕਰਦਾ, ਖਟੜੇ ਪਿੰਡ ਵੀ ਇਹੀ ਕੰਮ ਹੈ ਤੇ ਲੋਕਾਂ ਨੂੰ ਯੂਨਾਈਟ ਹੋਣਾ ਪੈਣਾ। ਬਾਬਾ ਸਾਹਿਬ ਨੇ ਕਿਹਾ ਸੀ ਤੁਸੀਂ ਆਪਣੀ ਅਲੱਗ ਢੇਰੀ ਬਣਾਓ। ਹੁਣ ਅਸੀਂ ਢੇਰੀਆਂ ਜ਼ਿਆਦਾ ਬਣਾ ਲਈਆਂ ਔਰ ਅਸੀਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਪਲੇਟਫਾਰਮ ਤੇ ਤਾਂ ਇਮਾਨਦਾਰ ਹੈਗੇ ਉਹਨਾਂ ਪਾਰਟੀਆਂ ਦੇ ਨਾਲ, ਪਰੰਤੂ ਸਮਾਜ ਪ੍ਰਤੀ ਇਮਾਨਦਾਰ ਨਹੀਂ, ਇਸ ਕਰਕੇ ਸਾਡੇ ਤੇ ਕੁੱਟ ਪੈ ਰਹੀ ਹੈ।
ਨਹੀਂ, ਜਿਹੜਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਢੇਰੀਆਂ ਦੇ ਵਿੱਚ ਵੰਡੇ ਗਏ, ਪਰ ਜਦੋਂ ਦੇਖਦੇ ਹਾਂ ਅਸੀਂ ਵੀ ਇਹ ਢੇਰੀਆਂ ਜ਼ਿਆਦਾ ਹੋਣ ਕਾਰਨ ਵੀ ਇਹਨਾਂ ਦਾ ਸ਼ੋਸ਼ਣ ਜ਼ਿਆਦਾ ਨਹੀਂ ਕੀਤਾ ਜਾ ਰਿਹਾ,
ਹੂੰ ਜੋ ਜਿੰਨਾ ਸਮਾਜ ਵੰਡਿਆ ਜਾਊਗਾ, ਜਿੰਨੇ ਜਿੰਨਾ ਸਮਾਜ ਵੰਡਿਆ ਉਹ ਉਹਨਾਂ ਸ਼ਕਤੀ ਘਟੀ ਜਾਣੀ ਆ।
ਇਹਦੀ ਪਾਵਰ, ਇਹਦੀ ਸ਼ਕਤੀ ਯਾਨੀ ਘਟਾ
ਉਹ ਜਿਵੇਂ ਹੁਣ ਸਾਡੇ ਤੁਸੀਂ ਖੰਨਾ ਸ਼ਹਿਰ ਦੇ ਵਿੱਚ, ਖੰਨਾ ਵਿਧਾਨ ਸਭਾ 'ਚ ਹੁਣ ਮੈਂ ਵਰਕ ਖੰਨੇ ਤੇ ਕਰ ਰਿਹਾ। ਖੰਨੇ ਵਿਧਾਨ ਸਭਾ ਦੇ ਵਿੱਚ ਵੱਡੀ ਗਿਣਤੀ, ਸ਼ਹਿਰ ਦੇ ਵਿੱਚ ਵੱਡੀ ਗਿਣਤੀ S C S T O B C ਦੀ ਹੈ ਔਰ ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਨਹੀਂ ਪਤਾ। ਸਭ ਤੋਂ ਵੱਡੀ ਪ੍ਰੋਬਲਮ ਸਿਰਫ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਵੋਟ ਬੈਂਕ ਬਣਾਇਆ ਹੋਇਆ, ਸਾਡੀ ਐਜੂਕੇਸ਼ਨ ਖੋਹੀ ਜਾ ਰਹੀ ਹੈ, ਸਾਡੇ ਧੰਦੇ ਖੋਹੇ ਜਾ ਰਹੇ ਨੇ, ਜੇ ਥੋੜ੍ਹੀ ਬਹੁਤੀ ਸਾਡੇ ਕੋਲ ਜ਼ਮੀਨ ਉਹ ਖੋਹੀ ਜਾ ਰਹੀ ਹੈ। ਇਸ ਲਈ ਸਾਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ, ਜਿਹੜੇ ਐਜੂਕੇਟ ਲੋਕ ਨੇ, ਉਹਨਾਂ ਨੂੰ ਆਪਣੀ ਨਿੱਜਵਾਦ ਛੱਡ ਕੇ, ਰਾਜਨੀਤਿਕ ਪਾਰਟੀਆਂ ਦੀ ਭਗਤੀ ਛੱਡ ਕੇ ਸਮਾਜ ਦੀ ਗੱਲ ਕਰਨੀ ਪਊਗੀ, ਤਾਂ ਸਾਡੇ ਤੇ ਬਚ ਸਕਦੇ ਆ। ਨਹੀਂ ਅੱਜ ਖਟੜੇ ਕੁੱਟੇ ਨੇ, ਕੱਲ੍ਹ ਨੂੰ ਸਲੌਦੀ ਕੁੱਟਣਗੇ, ਪਰਸੋਂ ਨੂੰ ਖੰਨੇ, ਮਤਲਬ ਹਰ ਜਗ੍ਹਾ ਤੇ ਸਾਡੇ ਸਟੈਪ ਬਾਈ ਸਟੈਪ ਤੁਸੀਂ ਕੁੱਟ ਪਈ ਜਾਣੀ।
ਨਹੀਂ। ਗੱਲ ਵੀ ਗੱਲ ਤਾਂ ਵੀ ਧਨਾਡਾਂ ਦੀ ਹੈ ਵੀ ਜਿਹੜੀ ਧਨਾਡਾਂ ਦੀ ਰਾਜ ਆ, ਅੱਜ ਕੱਲ੍ਹ ਗਰੀਬ ਦਾ ਕੋਈ ਪੱਖ ਨਹੀਂ ਕੋਈ ਪੂਰ ਰਿਹਾ।
ਕਾਂਸ਼ੀ ਰਾਮ ਸਾਹਿਬ ਕਿਹਾ ਕਰਦੇ ਵੀ ਜਿਹੜਾ ਦੇਸ਼ ਦਾ ਸਿਸਟਮ ਆ ਜਾਂ ਰਾਜਨੀਤਿਕ ਪਾਰਟੀਆਂ ਅਮੀਰਾਂ ਦੇ ਨੋਟਾਂ ਦੇ ਨਾਲ ਗਰੀਬਾਂ ਦੇ ਵੋਟਾਂ ਨਾਲ ਚੱਲਦੀ। ਗਰੀਬ ਵੋਟ ਤਾਂ ਪਾਉਂਦਾ ਪਰ ਉਹਦਾ ਹੱਕ ਨਹੀਂ ਹੈ। ਧਨਾਢ ਨਹੀਂ ਚਾਹੁੰਦੇ। ਅੱਜ ਸਪੋਜ਼ ਕਰੋ ਵੀ ਇੱਕ ਇੱਥੇ ਐਮ ਐਲ ਏ ਆ ਕੋਈ ਧਨਾਢ, ਜਾਂ ਇੱਕ ਦਲਿਤ ਗਰੀਬ ਬੰਦਾ ਖੜੂਗਾ, ਕਿਉਂਕਿ ਵੋਟ ਦਾ ਇਹ ਹੈ ਵੀ ਜਿਹਨੇ ਵੋਟ ਵੱਧ ਪਾਤੀ ਵੋਟ ਰਾਜ ਦਾ ਤਾਂ ਇਹੀ ਫਾਇਦਾ, ਤਾਂ ਉਹ ਹਾਰ ਜੂ। ਇਸ ਲਈ ਉਹ ਨਹੀਂ ਚਾਹੁੰਦੇ ਵੀ ਕੋਈ ਇਹਨਾਂ ਦਾ ਪੜ੍ਹਿਆ ਲਿਖਿਆ ਲੀਡਰ ਜਾਂ ਇਹਨਾਂ ਨੂੰ ਸੇਧ ਦੇਣ ਵਾਲਾ ਲੀਡਰ ਸਾਡੇ ਵਿੱਚ ਆ ਕੇ ਇਹਨਾਂ ਨੂੰ ਜਾਗਰੂਕ ਕਰ ਸਕੇ। ਹੁਣ ਮੈਂ ਤੁਹਾਡੇ ਸਾਹਮਣੇ ਫਾਈਟ ਕਰਦਾ ਹਾਂ, ਮੈਨੂੰ ਇਹ ਪਤਾ ਵੀ ਮੈਂ ਤੁਹਾਨੂੰ ਆਪਣੀ ਮਤਲਬ ਜੇ ਮੈਂ ਆਪਣਾ ਦਰਦ ਦੱਸਣ ਲੱਗਾ, ਦਰਦ ਵੀ ਮੈਂ ਦੱਸ ਨਹੀਂ ਸਕਦਾ, ਮੇਰੇ ਨਾਲ ਡਿਸਕ੍ਰਿਮੀਨੇਸ਼ਨ ਕਿੱਥੇ ਹੋ ਰਹੀ ਹੈ। ਜਿਹੜੇ ਉੱਚ ਜਾਤੀ ਲੋਕ ਨੇ ਉਹ ਬੇਸ਼ੱਕ ਉਹ ਮੈਨੂੰ ਹੈਲੋ ਹਾਈ ਕਰਦੇ ਨੇ, ਚਾਹੇ ਅਖਬਾਰਾਂ 'ਚ ਬੈਠੇ ਨੇ, ਸੋ ਮੀਡੀਆ 'ਚ ਬੈਠੇ ਨੇ, ਚਾਹੇ ਦੂਏ ਲੋਕ, ਉਹਨਾਂ ਦਾ ਹਰ ਵਕਤ ਮੈਨੂੰ ਕਿਤੇ ਨਾ ਕਿਤੇ ਉਲਝਾਉਣ ਦਾ, ਡਰਾਉਣ ਦਾ ਲੱਗਿਆ ਰਹਿੰਦਾ।
ਤੁਹਾਨੂੰ ਟਾਰਗੇਟ, ਤੁਸੀਂ ਉਹਨਾਂ ਦੇ ਹਿੱਟ ਲਿਸਟ ਦੇ ਵਿੱਚ।
ਹਾਂ, ਰਡਾਰ, ਮੈਂ ਉਹਨਾਂ ਦੀ ਰਡਾਰ ਤੇ ਹੈ। ਕਈ ਅਖਬਾਰ ਤਾਂ ਮੇਰਾ ਨਾਂ ਤੱਕ ਲਿਖਣ ਲਈ ਤਿਆਰ ਨਹੀਂ ਹੈਗੇ, ਇੰਨੀ ਜਾਤੀਵਾਦ ਉਹਨਾਂ ਦੇ ਦਿਮਾਗ ਵਿੱਚ ਗੰਦ ਭਰਿਆ ਜਾਤ ਪਾਤ ਦਾ। ਇਸ ਲਈ ਮੈਂ ਬੇਨਤੀ ਆ ਵੀ ਖਟੜਾ ਪਿੰਡ ਆ ਜਿਹੜੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਕੇ, ਠੀਕ ਆ ਤੁਹਾਡੀ ਸਪੋਰਟ ਕਰਦੇ ਨੇ, ਉਹਨਾਂ ਨੂੰ ਫਰੰਟ ਤੇ ਨਾ ਲੈ ਕੇ ਆਓ। ਉਹਨਾਂ ਨੂੰ ਦੇਖੋ ਕਿਸਾਨ ਅੰਦੋਲਨ ਹੋਇਆ, ਸਾਰੇ ਕਿਸਾਨ ਇਕੱਠੇ ਹੋ ਗਏ, ਜੱਟ ਇਕੱਠੇ ਹੋ ਗਏ, ਉਹਨਾਂ ਨੇ ਰਾਜਨੀਤਿਕ ਪਾਰਟੀਆਂ ਸੈਕਿੰਡ ਰੱਖੀਆਂ, ਉਹਨਾਂ ਨੇ ਆਪਣਾ ਅੰਦੋਲਨ। ਹੁਣ ਸਾਡੇ ਸਮਾਜ ਦੀ ਕੀ ਤਰਾਸਦੀ ਹੈ, ਅਸੀਂ ਰਾਜਨੀਤਿਕ ਪਾਰਟੀਆਂ ਮੂਹਰੇ ਕਰਤੀਆਂ, ਆਪ ਪਿੱਛੇ ਹੋ ਗਏ। ਰਾਜਨੀਤਿਕ ਪਾਰਟੀਆਂ ਤੇ ਆਪਣੇ ਹਿੱਤ ਹੁੰਦੇ ਨੇ, ਉਹ ਆਪਣੇ ਹਿੱਤ ਪੂਰੇ ਕਰਦੇ ਨੇ, ਸੱਤਾ ਲੈਂਦੀਆਂ ਨੇ, ਚਲੇ ਜਾਂਦੀਆਂ।
ਨਹੀਂ, ਉਹੀ ਲੋਕ ਨੇ ਜਿਨ੍ਹਾਂ ਨੂੰ ਲੋਕ ਪਹਿਲਾਂ ਵੋਟ ਪਾਉਂਦੇ ਨੇ, ਉਹੀ ਫਿਰ ਇਹਨਾਂ ਦੇ ਉੱਪਰ ਜਿਵੇਂ ਆਪਾਂ ਕਹਿੰਦੇ ਵੀ ਛਿੱਤਰ ਫੇਰਦੇ ਨੇ।
ਨਹੀਂ, ਬਿਲਕੁਲ ਜੀ, ਮੈਂ ਤਾਂ ਪਹਿਲੇ ਤੁਹਾਨੂੰ ਦੱਸ ਕੇ ਹਟਿਆ, ਪਿਛਲੀ ਕਾਂਗਰਸ ਸਰਕਾਰ ਦਾ ਆਪਾਂ ਜ਼ਿਕਰ ਕਰ ਲਈਏ, ਚਾਹੇ ਉਹ ਤੋਂ ਪਹਿਲਾਂ ਅਕਾਲੀਆਂ ਦਾ ਕਰ ਲਈਏ, ਦੋ ਘਟਨਾਵਾਂ ਵੱਡੀਆਂ ਨੇ ਖੰਨੇ 'ਚ। ਅਕਾਲੀ ਸਰਕਾਰ ਵੇਲੇ ਅਹ ਕੋਟ ਸੇਖੋਂ ਦਲਿਤਾਂ ਨੂੰ ਪਲਾਟ ਵੰਡੇ ਗਏ, ਅਕਾਲੀ ਸਰਕਾਰ ਨੇ ਉੱਥੇ ਦਲਿਤ ਕੁੱਟੇ, ਉਹਨਾਂ ਤੋਂ ਪਲਾਟ ਖੋਏ। ਰਸੂਲੜੇ ਪਿੰਡ ਦੇ ਵਿੱਚ ਕਾਂਗਰਸ ਸਰਕਾਰ ਸੀਗੀ, ਉੱਥੇ ਇੱਕ ਦਲਿਤ ਜਿਹੜਾ ਮੁੰਡਾ ਸਰਪੰਚ ਬਣਨਾ ਚਾਹੁੰਦਾ ਸੀ, ਉਹਦੇ ਕਾਗਜ਼ ਰੱਦ ਕਰਾਤੇ। ਮਤਲਬ ਇਹ ਇਹਨਾਂ ਦੀ ਇੱਕ ਆਈਡੀਓਲੋਜੀ ਹੈ, ਕਾਂਗਰਸ, ਅਕਾਲੀ, ਝਾੜੂ, ਬੀਜੇਪੀ, ਵੀ ਜਿਹੜਾ ਇਹ ਜ਼ਿਆਦਾ ਵੋਟ ਬੈਂਕ ਦਲਿਤ ਸਮਾਜ, ਐਸਸੀ, ਐਸਟੀ, ਓਬੀਸੀ, ਉਹਨਾਂ ਨੂੰ ਕੁੱਟ ਕੇ ਰੱਖਣਾ। ਜੇ ਇਹਨਾਂ ਨੂੰ ਅਕਲ ਆ ਗਈ, ਸੁਰਤ ਆ ਗਈ, ਤਾਂ ਇਹ ਰਾਜ ਭਾਗ ਤੇ ਕਾਬੂ ਹੋ ਜਾਣਗੇ, ਮੁੜ ਕੇ ਸਾਡਾ ਰਾਜ ਭਾਗ ਨਹੀਂ ਆਉਣਾ।
ਅੱਜ ਤੁਸੀਂ ਵੇਖਿਆ ਕਿ ਅੱਜ ਪਹਿਲਾ ਦਿਨ ਦਾ ਜਿਹੜਾ ਆਪਾਂ ਨੇ ਵਿਚਾਰ ਸਾਂਝੇ ਕਰੇ ਨੇ ਕਿ ਜਿਹੜਾ ਸਮਾਜ ਹੈ, ਭਾਵੇਂ ਦਲਿਤ ਸਮਾਜ ਕਹਿ ਲਈਏ, ਐਸਸੀ ਕਹਿ ਲਈਏ, ਬੀਸੀ ਕਹਿ ਲਈਏ, ਪਰ ਇਹਨਾਂ ਦੇ ਵਿੱਚ ਜੋ ਵੰਡੀਆਂ ਪਈਆਂ ਨੇ, ਸਾਨੂੰ ਇੱਕ ਉਹਦੇ ਵਿੱਚ ਇੱਕ ਮੁੱਠ ਹੋਣਾ ਪੈਣਾ, ਜੁੜਨਾ ਪੈਣਾ, ਇੱਕ ਸ਼ਕਤੀ ਬਣਨਾ ਪੈਣਾ, ਤਾਂ ਅਸੀਂ ਆਉਣ ਵਾਲੇ ਸਮੇਂ ਨਾਲ ਲੜ ਸਕਦੇ ਹਾਂ, ਆਉਣ ਵਾਲੇ ਜਿਹੜੇ ਧਨਾਢ ਲੋਕ ਨੇ ਉਹਨਾਂ ਨਾਲ ਲੜ ਸਕਦੇ ਹਾਂ, ਤਾਂ ਅਸੀਂ ਆਪਣੇ ਜਿਹੜੇ ਮੁਕਾਮ ਨੇ ਉਹ ਹਾਸਲ ਕਰ ਸਕਦੇ ਹਾਂ। ਤੁਸੀਂ ਵੇਖ ਰਹੇ ਹੋ Punjab day News channel, ਮੈਂ ਹਾਂ ਸੁਖਵਿੰਦਰ ਸਿੰਘ ਸਲੋਧ।